ਦੋਸਤੋ ਨਲਾਇਕ ਸਰਕਾਰ ਨਲਾਇਕ ਫੈਸਲੇ ਤੇ ਨਲਾਇਕ ਉਮੀਦਵਾਰਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਉਹਦਾ ਮੈਂ ਅੱਜ ਤੁਹਾਡੇ ਸਾਹਮਣੇ ਵੇਰਵਾ ਵੀ ਰੱਖਣਾ ਤੇ ਖੁਲਾਸਾ ਵੀ ਕਰਨਾ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀਆਂ ਕੈਟਾਗਰੀ B ਦੀਆਂ ਨੌਕਰੀਆਂ ਨੇ ਜਾਂ C ਦੀਆਂ ਨੌਕਰੀਆਂ ਵੀ ਨੇ ਉਹ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਆਪਣਾ P ट्रिपल S B ਜਿਹੜਾ ਸਾਡਾ ਅਧੀਨ ਸੇਵਾਵਾਂ ਬੋਰਡ ਹੈ ਪੰਜਾਬ ਦਾ ਇਹ ਸਾਰੀਆਂ ਇਮਤਿਹਾਨ ਤੇ ਇੰਟਰਵਿਊਸ ਵਗੈਰਾ ਉਹ ਕੰਡਕਟ ਕਰਦੇ ਤੇ ਅਲਟੀਮੇਟਲੀ ਉਹ ਫਿਰ ਮੈਰਿਟ ਬਣਾਉਂਦੇ ਨੇ ਅੱਜ ਸਾਰੇ ਦੇਸ਼ ਵਿੱਚ ਸਾਰ ਸੌਰੀ ਸਾਰੇ ਦੁਨੀਆ ਦੇ ਵਿੱਚ ਮੈਰਿਟ ਆਧਾਰ ਬਣਿਆ ਹੋਇਆ ਬਾ ਕਿ ਬਹੁਤ ਹਾਈ ਰੈਂਕਿੰਗ ਬਹੁਤ ਕੁਆਲੀਫਾਈਡ ਲੋਕ ਜਿਹੜੇ ਨੇ ਬਹੁਤ ਜਿਹੜੇ ਇੰਟੈਲੀਜੈਂਟ ਉਮੀਦਵਾਰ ਨੇ ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਤਾਂ ਕਿ ਸਾਡੀ ਸਟੇਟ ਸਾਡਾ ਦੇਸ਼ ਅਕਲਮੰਦ ਲੋਕਾਂ ਦੇ ਹੱਥ ਵਿੱਚ ਆਵੇ ਤੇ ਅੱਛਾ ਕੰਮ ਕਰੇ ਲੇਕਿਨ ਇਹ ਜਿਹੜਾ ਪੰਜਾਬ ਸਟੇਟ ਸਰਵਿਸ ਸਿਲੈਕਸ਼ਨ ਬੋਰਡ ਹੈ ਇਹਨੇ ਮੇਰੇ ਕੋਲ 2022 ਦੀ ਜਿਹੜਾ ਕੋਰੀਜੈਂਡਮ ਹੈ ਮਤਲਬ ਕਿ ਜਿਹੜਾ ਇਹਨਾਂ ਨੇ ਸ਼ੁੱਧੀ ਪੱਤਰ ਜਾਰੀ ਕਰਦੇ ਨੇ ਉਹਦੇ ਚ ਇਹਨਾਂ ਨੇ ਜਿਹੜਾ ਬੇਸਿਕ ਪਾਸਿੰਗ ਮਾਰਕਸ ਇੱਕ ਉਮੀਦਵਾਰ ਨੂੰ ਚਾਹੀਦੇ ਨੇ ਕਿਸੇ ਲਿਖਤੀ ਇਮਤਿਹਾਨ ਵਿੱਚ ਉਹ ਪਹਿਲਾਂ 40% ਰੱਖੀ ਗਈ ਸੀ ਕਿ ਘੱਟੋ ਘੱਟ ਯਾਰ 40% ਦਾ ਬੰਦਾ 100 ਚੋਂ ਨੰਬਰ ਹਾਸਲ ਕਰੇ ਫਿਰ ਉਹ ਨੌਕਰੀ ਦਾ ਹੱਕਦਾਰ ਹੈ ਲੇਕਿਨ ਤੁਸੀਂ ਆ ਦੇਖੋਗੇ ਮੇਰੇ ਕੋਲ ਇਦਾਂ ਦੀਆਂ ਚਾਰ ਕੋਰੀਜੈਂਟਮਸ ਆ ਜਿਹੜਾ ਇਹਨਾਂ ਨੇ ਸ਼ਰਤ ਹਟਾਤੀ 40 ਤੋਂ ਤੁਸੀਂ ਅਗਰ ਦੇਖ ਸਕਦੇ ਹੋ ਕੈਮਰੇ ਦੇ ਨਾਲ ਤਾਂ ਮੈਂ ਪੜ੍ਹ ਵੀ ਦਿੰਦਾ ਲਿਖਤੀ ਪ੍ਰੀਖਿਆ ਵਿੱਚ ਪਾਸ ਹੋਣ ਲਈ 40 ਅੰਕ ਪ੍ਰਾਪਤ ਕਰਨ ਦੀ ਸ਼ਰਤ ਨੰਬਰ 10 ਬ੍ਰੈਕਟ 1 ਨੂੰ ਹਟਾਇਆ ਜਾਂਦਾ ਹੈ ਔਰ ਇਹ ਚੇਅਰਮੈਨ ਦੇ ਸਾਈਨ ਜਿਹੜਾ ਥੱਲੇ ਪੰਜਾਬ ਸਟੇਟ ਸਰਵਿਸ ਸਿਲੈਕਸ਼ਨ ਬੋਰਡ ਦਾ ਚੇਅਰਮੈਨ ਉਹਦੇ ਸਿਗਨੇਚਰਸ ਨੇ ਇਦਾਂ ਦੇ ਕੋਰਡੀ ਕੋਰੀਜੈਂਡਮਸ ਮੇਰੇ ਕੋਲ 4 ਨੇ ਜੀ ਅਲੱਗ-ਅਲੱਗ ਨੇ ਔਰ ਉਸ ਤੋਂ ਬਾਅਦ ਵੀ ਪਤਾ ਲੱਗਿਆ ਕਿ ਹਲੇ ਤੱਕ ਵੀ ਇਹ ਇਨਸਟਰਕਸ਼ਨਸ ਜਿਹੜੀਆਂ ਨੇ ਉਹ ਜਾਰੀ ਨਹੀਂ ਇਹਦਾ ਮਤਲਬ ਹੈ ਕਿ ਜਿਹੜਾ 40 ਤੋਂ 80 ਵਾਲੇ ਨੰਬਰ ਆ ਰਹੇ ਨੇ ਕਿਸੇ ਦੇ ਮੇਰੇ ਕੋਲ ਪੂਰੀ ਇੱਕ ਡਿਟੇਲਡ ਰਿਜ਼ਲਟ ਦੀ ਲਿਸਟ ਜਿਹੜੇ ਅਹੁਦੇ ਨੇ ਮਿਸਾਲ ਦੇ ਤੌਰ ਤੇ ਜੂਨੀਅਰ ਇੰਜੀਨੀਅਰ ਸਿਵਲ ਹੁਣ ਜਿਹੜਾ ਜੂਨੀਅਰ ਇੰਜੀਨੀਅਰ ਸਿਵਲ ਆ ਉਸਨੇ ਕੰਸਟਰਕਸ਼ਨ ਦੀ ਸਾਰੀ ਐਕਟੀਵਿਟੀ ਨੂੰ ਓਵਰਸਾਈ ਕਰਨਾ, ਪਲਾਨ ਕਰਨਾ, ਉਹਦੇ ਟੈਕਨੀਕੈਲਿਟੀਆਂ ਵਿੱਚ ਜਾਣਾ ਤਾਂ ਕਿ ਕੋਈ ਵੀ ਬਿਲਡਿੰਗ ਬਣ ਰਹੀ ਆ, ਕੋਈ ਸੜਕ ਬਣ ਰਹੀ ਆ, ਕੋਈ ਹਸਪੀਟਲ ਬਣ ਰਿਹਾ, ਕੋਈ ਸਕੂਲ ਬਣ ਰਿਹਾ ਇਹ ਬੜਾ ਇੰਪੋਰਟੈਂਟ ਟੈਕਨੀਕਲ ਪੋਜੀਸ਼ਨ ਹੈ। ਲੇਕਿਨ ਜਿਹੜੇ ਇਹਦੇ ਵਿੱਚ ਪਾਸ ਹੋਏ ਨੇ ਹੁਣ ਆ ਬਿਲਕੁਲ ਲੇਟੈਸਟ ਰਿਜ਼ਲਟ ਜਿਹੜਾ ਵਾ 15 5 25 ਦਾ ਆ ਤੁਸੀਂ ਦੇਖ ਸਕਦੇ ਹੋ। ਆ 15 5 25 ਦਾ ਰਿਜ਼ਲਟ ਹੈ ਮੇਰੇ ਕੋਲ ਇੱਥੇ ਕਿਤੇ ਲਿਖਿਆ ਹੋਣਾ ਰਿਜ਼ਲਟ। ਤੇ ਆਹ ਥੱਲੇ ਤੁਸੀਂ ਨੰਬਰ ਦੇਖ ਰਹੇ ਹੋ ਹੁਣ ਥੱਲੇ ਆਹ ਪਹਿਲੇ ਕਾਲਮ ਦੇ ਵਿੱਚ ਆ ਨੰਬਰ ਨੇ ਜੀ ਸਾਰੇ ਨਾਮ ਚਲੋ ਛੱਡੋ ਫਿਰ ਬੁਰਾ ਮਨਵਾਉਣਗੇ ਬੱਚੇ ਕਿ ਸਾਡੇ ਨਾਵਾਂ ਨੂੰ ਡਿਸਕਲੋਜ਼ ਕੀਤਾ ਕਿੰਨੇ ਨੰਬਰ ਆ ਰਹੇ ਨੇ ਜੂਨੀਅਰ ਇੰਜੀਨੀਅਰ ਦੇ ਲਿਖਤੀ ਪੇਪਰ ਵਿੱਚ 15 5 2025 ਨੂੰ 25 ਮਾਰਕਸ 24.5 ਮਾਰਕਸ 24.5 ਮਾਰਕਸ 22.75 ਮਾਰਕਸ 23.75 ਮਾਰਕਸ 21.25 ਮਾਰਕਸ ਅ ਬੀ ਪੁਆਇੰਟ 25 ਮਾਰਕਸ 19.75 ਮਾਰਕਸ ਇਹ 10 ਪੁਆਇੰਟ 10.75 ਮਾਰਕਸ ਔਰ 11 ਪੁਆਇੰਟ 75 ਮਾਰਕਸ ਵਾਲੇ ਵੀ ਪਾਸ ਕੀਤੇ ਜਾ ਰਹੇ ਨੇ ਪੰਜਾਬ ਦੇ ਵਿੱਚ ਹੁਣ ਤੁਸੀਂ ਅੰਦਾਜ਼ਾ ਲਾਓ ਕਿ ਵਿਚਾਰੇ ਚਲੋ ਨੌਕਰੀ ਤਾਂ ਤੁਸੀਂ ਪ੍ਰਾਪਤ ਕਰ ਲਈ ਮੇਰਾ ਕੋਈ ਤੁਹਾਡੇ ਨਾਲ ਫੋਸਸ ਜਾਂ ਕੋਈ ਗਿਲਾ ਨਹੀਂਗਾ ਪਰ ਜਿਹਨੂੰ ਜਿਸ ਕੈਂਡੀਡੇਟ ਨੂੰ ਸਿਰਫ 10.75 ਮਾਰਕਸ ਮਿਲਣਗੇ ਉਹ ਪਾਵੇਂ ਕਿਸੇ ਕੈਟਾਗਰੀ ਦਾ ਹੋਵੇ ਪਾਵੇਂ ਕਿਸੇ ਕੋਟੇ ਦਾ ਹੋਵੇ ਲੈਟਸ ਪ੍ਰੀਜ਼ੂਮ ਉਹ ਵੀਕੇਸ ਸੈਕਸ਼ਨ ਦੇ ਕੋਟੇ ਦਾ ਵਾ ਆਪਾਂ ਕਹਿ ਦਿੰਦੇ ਨੇ ਕਿ ਜੇ ਉਹਨਾਂ ਨੂੰ ਜੌਬਸ ਮਿਲਣੀਆਂ ਚਾਹੀਦੀਆਂ ਜ਼ਰੂਰ ਮਿਲਣੀਆਂ ਚਾਹੀਦੀਆਂ ਪਰ ਜੇ ਆਪਾਂ ਕੀ ਅਸੀਂ ਵੇਟ ਨਹੀਂ ਕਰ ਸਕਦੇ ਕੀ ਅਸੀਂ ਰਿਪੀਟਿਡਲੀ ਕਾਲਸ ਨਹੀਂ ਦੇ ਸਕਦੇ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਅੱਜ ਦਾ ਜਿਹੜਾ ਕੋਈ ਵੀਕੇਸ ਸੈਕਸ਼ਨ ਵੀ ਆ ਚਾਹੇ ਉਹ ਸ਼ਡਿਊਲ ਕਾਸਟ ਨੇ ਚਾਹੇ ਦਲਿਤ ਨੇ ਚਾਹੇ ਬੈਕਵਰਡ ਕਲਾਸਸ ਆ ਉਹ 3 ਕਰੋੜ ਦੀ ਆਬਾਦੀ ਵਿੱਚੋਂ ਇਦਾਂ ਦੇ ਬੱਚੇ ਆਪਣੇ ਕੋਲ ਨਹੀਂ ਕਿ ਜਿਹੜੇ ਅ ਬੇਅਰ ਮਿਨਿਮਮ 40 ਮਾਰਕਸ ਅਚੀਵ ਕਰ ਸਕਣ ਲਿਖਤੀ ਪੇਪਰ ਦੇ ਵਿੱਚ ਨਹੀਂ ਲੱਭੇ ਉਹਨਾਂ ਨੂੰ ਇਸੇ ਤਰ੍ਹਾਂ ਨਾਲ ਆ ਜਿਹੜਾ ਇੱਕ ਆਡਿਟ ਇਨਸਪੈਕਟਰਸ ਦੀ ਪੋਸਟ ਕੱਢੀ ਹੈ ਇਹਨਾਂ ਨੇ ਔਰ ਉਹਦਾ ਨਤੀਜਾ ਤਾਂ ਹੁਣ ਤਾਜ਼ਾ ਹੀ ਆ ਜਿਵੇਂ ਮੇਰੇ ਖਿਆਲ ਮਿਤੀ 7 1 2026 ਮਿਤੀ 8 1 2026 ਨੂੰ ਆ ਤੁਸੀਂ ਹੁਣ ਦੇਖ ਸਕਦੇ ਹੋ ਕਿ ਆ ਜਿਹੜੇ ਆਡਿਟ ਇਨਸਪੈਕਟਰਸ ਦਾ ਰਿਜ਼ਲਟ ਹੈਗਾ ਉਹਦੇ ਤੇ ਕਿੰਨੇ ਕਿੰਨੇ ਮਾਰਕਸ ਨੇ ਐਜ਼ ਲੋ ਐਜ਼ ਮਤਲਬ ਇਹ ਜਿਹੜੇ ਕਟਆਫ ਆਪ ਹੀ ਰੱਖੇ ਇਹਨਾਂ ਨੇ 7.5 ਨੰਬਰ ਜੀ 100 ਚ 12.5 ਨੰਬਰ 100 ਚ ਇਹ ਆਗੀ ਜੀ ਤੁਹਾਡੇ ਆਡਿਟ ਇਨਸਪੈਕਟਰ ਜੀ ਕਿ ਸਿਲੈਕਟ ਕੌਣ ਹੋਏ ਨੇ ਜੀ ਤੁਸੀਂ ਦੇਖ ਸਕਦੇ ਹੋ ਇਹ ਲੇਬਰ ਇਨਸਪੈਕਟਰ ਦੀ ਪੋਸਟ ਦਾ ਰਿਜ਼ਲਟ ਹੈ ਮੇਰੇ ਕੋਲ 2024 ਦਾ ਵਾ ਲੇਬਰ ਇਨਸਪੈਕਟਰ ਆਫਟਰ ਆਲ ਲੇਬਰ ਲਾਜ਼ ਨੇ ਦੇ ਸ਼ੁੱਡ ਅੰਡਰਸਟੈਂਡ ਅਗਰ ਉਹ ਲਿਖ ਹੀ ਨਹੀਂ ਸਕਦੇ ਸੋਚੋ ਕਿੰਨੇ ਨੰਬਰ ਆ ਰਹੇ ਨੇ 13 7.5 17.75 14.75 24.50 ਆ ਰਿਜ਼ਲਟ ਤੇ ਆ ਨੰਬਰਸ ਨੇ ਕੈਂਡੀਡੇਟਸ ਦੇ ਨਾਮ ਨੇ ਚਲੋ ਨਾਮ ਤੇ ਫੋਕਸ ਨਾਮ ਹੀ ਕਰੋ ਆ ਉਹਨਾਂ ਦੇ ਨੰਬਰਸ ਨੇ ਇਹ ਸਾਡੇ ਲੇਬਰ ਇੰਸਪੈਕਟਰ ਭਰਤੀ ਹੋਏ ਪੰਜਾਬ ਸਰਕਾਰ ਦੇ ਇਸੇ ਤਰ੍ਹਾਂ ਨਾਲ ਨੈਕਸਟ ਸੀਗਾ ਜੂਨੀਅਰ ਇੰਜੀਨੀਅਰ ਸਿਵਲ अगेन 312025 ਦਾ ਥੱਲੇ ਰਹਿਣ ਦੇ ਕੁਸ਼ਣ ਹੁੰਦਾ 312025 ਦਾ ਰਿਜ਼ਲਟ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਜੂਨੀਅਰ ਇੰਜੀਨੀਅਰ ਸਿਵਲ ਆ ਸਾਰੇ ਆ ਛੋਟੇ ਛੋਟੇ ਨੰਬਰਸ ਨੇ ਕਿਸੇ ਦੇ ਸ਼ਾਇਦ 3 ਐ 29 ਐ ਵਗੈਰਾ ਵਗੈਰਾ ਸ਼ਾਇਦ ਅੱਗੇ ਜਾ ਕੇ ਦੇਖਾਂਗੇ ਚਲੋ ਇਹ ਤਾਂ ਮੈਂ ਤੁਹਾਨੂੰ ਸਿਰਫ ਦਿਖਾਉਣਾ ਸੀਗਾ ਕਿ ਆ ਪੋਜੀਸ਼ਨ ਆ ਸਾਡੇ ਪੰਜਾਬ ਦੀ ਸਰਕਾਰ ਦੀ ਜਿਹੜੀ ਕਹਿੰਦੀ ਅਸੀਂ ਨੌਕਰੀਆਂ ਦੇ ਰਹੇ ਹਾਂ ਬਹੁਤ ਲੋਕਾਂ ਨੂੰ ਨੌਕਰੀਆਂ ਤਾਂ ਤੁਸੀਂ ਸ਼ਾਇਦ ਦੇ ਰਹੇ ਹੋਵੋਗੇ ਲੇਕਿਨ ਨੌਕਰੀਆਂ ਤਾਂ ਨਲੈਕ ਲੋਕਾਂ ਨੂੰ ਦੇ ਰਹੇ ਤੁਸੀਂ ਤੇ ਫਿਰ ਸਾਡੀ ਪਲੈਨਿੰਗ ਕੌਣ ਕਰੇਗਾ ਸਾਡੀ ਸਟੇਟ ਦਾ ਇੰਟਰਸਟ ਕੌਣ ਵਾਚ ਕਰੇਗਾ ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ ਤੁਹਾਨੂੰ ਯਾਦ ਹੋਣਾ ਕਿ ਮੈਂ ਸ਼ਾਇਦ 2022-23 ਦੇ ਵਿੱਚ ਇੱਕ ਇਹਨਾਂ ਨੇ ਨੈਤ ਤਸੀਲਦਾਰਾਂ ਤੇ ਪਰ ਚਿਕ ਭਰਤੀ ਕੀਤੀ ਸੀ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੈ ਜਿਹੜਾ ਸਭ ਤੋਂ ਟਾਪ ਦਾ ਸਾਡਾ ਕਮਿਸ਼ਨ ਹੈ ਜਿਹੜਾ ਡੀਐਸਪੀਜ਼ ਭਰਤੀ ਕਰਦਾ ਪੀਸੀਐਸ ਆਫਿਸਰਜ਼ ਭਰਤੀ ਕਰਦਾ ਪੀਸੀਐਸ ਜੁਡੀਸ਼ੀਅਲ ਭਰਤੀ ਕਰਦਾ ਉਹਦੇ ਵਿੱਚ ਕੀ ਹੋਇਆ ਸੀਗਾ ਕਿ ਇੱਕੋ ਹੀ ਕਨਸਟਿਟੂਐਂਸੀ ਦੇ ਲਗਭਗ ਸੰਗਰੂਰ ਦੇ ਜ਼ਿਲ੍ਹੇ ਦੇ ਇੱਕ ਏਰੀਏ ਦੇ ਨੇੜੇ ਤੇੜੇ ਜਿਹੜੇ ਟਾਪਰਸ ਸੀਗੇ ਸ਼ਾਇਦ ਉਹ ਤੋਂ ਪੰਜਾਬ ਨਿਕਾ ਕੋਈ 50 ਦੇ ਕਰੀਬ ਟਾਪਰ ਸੀ ਇੱਕੋ ਹੀ ਕਨਸਟਿਟੂਐਂਸੀ ਦੀ ਇੱਕੋ ਜਗ੍ਹਾ ਤੋਂ ਸੀ ਜਦੋਂ ਹੋਰ ਰਿਸਰਚ ਕੀਤੀ ਨੌਜਵਾਨ ਜਿਹੜੇ ਮੈਰੀਟੋਰੀਅਸ ਸੀ ਜਿਹੜੇ ਵਿਚਾਰੇ ਐਸਪਾਇਰਿੰਗ ਕੈਂਡੀਡੇਟ ਸੀ ਪਤਾ ਲੱਗਿਆ ਕਿ ਉਹ ਪਟਵਾਰੀਆਂ ਦਾ ਟੈਸਟ ਹੋਇਆ ਸੀ ਉਹਦੇ ਫੇਲ ਹੋ ਗਏ ਸੀਗੇ ਪਟਵਾਰੀਆਂ ਦੇ ਟੈਸਟ ਵਿੱਚ ਫੇਲ ਹੋ ਗਏ ਤੇ ਤਹਿਸੀਲਦਾਰਾਂ ਵਿੱਚ ਉਹ ਟਾਪਰ ਹੋ ਗਏ ਇਜ਼ ਇਟ ਪੋਸੀਬਲ ਜਿਹੜਾ ਆਦਮੀ ਪਟਵਾਰੀ ਜੋ ਦੀ ਯੋਗਤਾ ਨਹੀਂ ਰੱਖਦਾ ਉਹ ਉਹ ਨੈਪ ਤਹਿਸੀਲਦਾਰ ਦੇ ਟੈਸਟ ਨੂੰ ਟਾਪ ਕਰ ਰਿਹਾ ਵਾ ਆ ਹੁਣੇ ਫਿਰ ਬੜਾ ਸ਼ੋਰ ਮਚਿਆ ਹੋਇਆ ਵਾ ਔਰ ਮੈਂ ਜਾਣਾ ਵੀ ਆ ਬਠਿੰਡੇ ਮੈਂ ਇੱਕ ਵਾਰੀ ਉਹਨਾਂ ਦੇ ਨਾਲ ਸਾਡੀ ਡੇਟਸ ਨੇ ਸੈੱਟ ਹੋਈਆਂ ਦੁਬਾਰਾ ਫਿਰ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਪੇਪਰਸ ਹੋਏ ਨੇ ਹੁਣੇ ਰੀਸੈਂਟਲੀ ਅੱਛੀਆਂ ਪੋਜੀਸ਼ਨਸ ਲਈ ਤੇ ਉਹ ਸਾਰੇ ਜਿਹੜੇ ਪੋਜੀਸ਼ਨਸ ਨੇ ਉਹ ਇੱਕੋ ਹੀ ਜਗ੍ਹਾ ਤੋਂ ਸ਼ਾਇਦ ਪ੍ਰੋਬੇਬਲੀ ਬਠਿੰਡੇ ਏਰੀਏ ਤੋਂ ਹੀ ਇੱਕੋ ਸਟੇਸ਼ਨ ਤੋਂ ਲਗਭਗ 100 ਦੇ ਕਰੀਬ ਜਿਹੜਾ ਸੀਗਾ ਉਹ ਟਾਪਰ ਉਹ ਕੱਲਾ ਬਠਿੰਡੇ ਦੇ ਏਰੀਏ ਤੋਂ ਸੀਗਾ ਸਾਰੇ ਟਾਪਰ ਇੱਕ ਏਰੀਏ ਤੋਂ 댓 ਮੀਨਸ ਕਿ ਕੁਛ ਨਾ ਕੁਛ ਗੜਬੜ ਆ ਜਾਂ ਤਾਂ ਕੁਛ ਨਾ ਕੁਛ ਦਾਲ ਚਕਾ ਦਾ ਕਾਲਾ ਤੇ ਜਾਂ ਦਾਲ ਹੀ ਪੂਰੀ ਕਾਲੀ ਹੈ ਸੋ ਅਗਰ ਅਸੀਂ ਨਲਾਇਕ ਬੱਚਿਆਂ ਦੇ ਹੱਥਾਂ ਵਿੱਚ ਸਾਡੇ ਸਟੇਟ ਦੇ ਇੰਪੋਰਟੈਂਟ ਪੋਜੀਸ਼ਨਸ ਦੇਾਂਗੇ ਨੈਪ ਤਸੀਹਂਦਾਰ ਆਪਾਂ ਬਣਾ ਦਾਂਗੇ ਜਿਹੜੇ ਜਾਲੀ ਨੇ ਜਿਹੜੇ ਪਟਵਾਰੀ ਵਿੱਚ ਫੇਲ ਹੋ ਗਏ ਨੇ ਤੇ ਉਹ ਤੁਹਾਡਾ ਰੈਵਨਿਊ ਦਾ ਕੰਮ ਕੀ ਕਰਨਗੇ ਰਹ ਤਾਂ ਡੀਐਸਪੀ ਵੀ ਮਤਲਬ ਤੁਹਾਡੇ ਜਾਲ ਹੀ ਬਣੇ ਹੋਏ ਨੇ ਇਹਦਾ ਮਤਲਬ ਤੁਹਾਡਾ ਜਿੰਨਾ ਸਿਲੈਕਸ਼ਨ ਪ੍ਰੋਸੈਸ ਹੈਗਾ ਪਿਛਲੇ 4 ਸਾਲ ਦਾ ਉਹ ਸਾਰਾ ਡਾਊਟਫੁਲ ਕਰ ਲਿਆ ਤੁਸੀਂ ਔਰ ਮੈਂ ਇਹਦੇ ਚ ਅੱਜ ਗਵਰਨਰ ਪੰਜਾਬ ਨੂੰ ਚਿੱਠੀ ਲਿਖਣ ਲੱਗਿਆ ਕਿ ਕਿਰਪਾ ਕਰਕੇ ਇਸ ਦੀ ਜਾਂਚ ਤੱਕ ਕਰਵਾਓ ਜੀ ਤੁਸੀਂ ਕਿ ਇਹਨਾਂ ਨੇ 40% ਤੋਂ ਮਾਰਕਸ ਘਟਾ ਕਰਕੇ ਪਾਸਿੰਗ 7 8 8 ਨੰਬਰ 13 ਨੰਬਰ 12 ਨੰਬਰ ਕਿਉਂ ਕਰ ਦਿੱਤੇ ਨੇ ਕੀ ਪੰਜਾਬ ਦੇ ਵਿੱਚ ਡਿਸਰਵਿੰਗ ਯੂਥ ਦੀ ਕੋ ਕਮੀ ਆ ਕੀ ਪੰਜਾਬ ਦੇ ਵਿੱਚ ਹੁਣ ਪੜ੍ਹਾਈ ਮੁੱਕ ਚੁੱਕੀ ਆ ਤੇ ਸਾਰਾ ਕੰਮ ਖਤਮ ਹੋ ਚੁੱਕਾ ਵਾ ਇਹ ਗਵਰਨਰ ਪੰਜਾਬ ਨੂੰ ਮੈਂ ਚਿੱਠੀ ਲਿਖੂਗਾ ਔਰ ਅਗਲੀ ਗੱਲ ਮੈਂ ਭਗਵਾਨਪਾਣੂ ਰਿਪੀਟਿਡਲੀ ਪੁੱਛ ਰਿਹਾ ਅੱਜ ਤੱਕ ਇਹਨਾਂ ਨੇ ਤਵਾਬ ਨਹੀਂ ਦਿੱਤਾ ਕਿ ਕਿਰਪਾ ਕਰਕੇ ਇੱਕ ਵਾਈਟ ਪੇਪਰ ਜਾਰੀ ਕਰੋ ਤੁਸੀਂ ਕਹਿ ਰਹੇ ਸੀ 61000 ਨੌਕਰੀਆਂ ਦਿੱਤੀਆਂ ਪਿਛਲੇ 4 ਸਾਲ ਉਹ ਨੌਕਰੀਆਂ ਦਿੱਤੀਆਂ ਕਿਹਨੂੰ ਨੇ ਕੀ ਪੰਜਾਬ ਦੇ ਨੌਜਵਾਨਾਂ ਨੂੰ ਮਿਲੀਆਂ ਕਿ ਸਾਰੀਆਂ ਨੌਕਰੀਆਂ ਵਾਅਦਿਆਂ ਨੂੰ ਮਿਲੀਆਂ ਨੇ ਜੀ ਕੋਈ ਹਰਿਆਣੇ ਤੋਂ ਲੈ ਕੇ ਪਹਿਲੀ ਗੱਲ ਤਾਂ ਜੀ 60 61000 ਨੌਕਰੀ ਨਹੀਂ ਮਿਲਦੀ ਹੈਗੀ ਆਫਟਰ ਆਲ ਡਿਊ ਪ੍ਰੋਸੈਸ ਵਿੱਚ ਹਰ ਸਾਲ ਗਵਰਨਮੈਂਟ EMPLOYEES ਰਿਟਾਇਰ ਹੋ ਰਹੇ ਨੇ 4 ਸਾਲਾਂ ਵਿੱਚ ਇਹ ਤਾਂ ਹੈ ਨਹੀਂਗਾ ਕਿ ਕੋਈ ਰਿਟਾਇਰਿੰਗ ਆ ਚਾਰ ਸਾਲਾਂ ਦੇ ਵਿੱਚ ਤੇ ਤੁਸੀਂ 61 ਬਾਜ਼ਾਰ ਨਵਾਂ ਪ੍ਰਚਾਰ ਕਰਤਾ ਇਹ ਝੂਠਾ ਪ੍ਰਚਾਰ ਸਾਰੇ ਪੰਜਾਬ ਦੇ ਖੰਬਿਆਂ ਤੇ ਬੋਰਡਾਂ ਤੇ ਤੁਸੀਂ ਝੂਠਾ ਪ੍ਰਚਾਰ ਕੀਤਾ ਅਖਬਾਰਾਂ ਵਿੱਚ ਗਲਤ ਇਸ਼ਤਿਹਾਰ ਲਾਏ ਬੱਸਾਂ ਦੇ ਪਿੱਛੇ ਤੁਸੀਂ ਜਿਹੜਾ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇ ਉਹ ਤੁਹਾਡਾ ਝੂਠਾ ਪ੍ਰਚਾਰ ਆਫਟਰ ਆਲ ਕਈ ਹਜ਼ਾਰ ਵਿਅਕਤੀ ਰਿਟਾਇਰ ਹੋਇਆ ਹੋਣਾ ਤੇ ਆਟੋਮੈਟਿਕ ਪ੍ਰੋਸੈਸ ਹੈ ਕਿ ਜਦੋਂ ਕੋ ਪੋਜੀਸ਼ਨ ਖਾਲੀ ਹੁੰਦੀ ਤਾਂ ਨੌਕਰੀ ਤਾਂ ਦੇਣੀ ਆ ਇਹ ਕੋ ਭਗਵਾਨਤਮਾਨ ਤੇ ਆਮ ਆਦਮੀ ਪਾਰਟੀ ਨੇ ਪਹਿਲੀ ਵਾਰੀ ਦਿੱਤੀ ਕੀ ਮਗਲੀਆਂ ਸਰਕਾਰਾਂ ਅਸਾਮੀਆਂ ਨਹੀਂ ਸੀ ਭਰਦੀਆਂ ਕੋਈ ਤਹਿਸੀਲਦਾਰ ਰਿਟਾਇਰ ਹੋ ਗਿਆ ਉਹਨਾਂ ਨੇ ਤਹਿਸੀਲਦਾਰ ਰੱਖ ਲੇ ਸਪਾਈ ਰਿਟਾਇਰ ਹੋ ਗਿਆ ਉਹਨਾਂ ਨੇ ਸਪਾਈ ਰੱਖ ਲੇ ਕੋਈ ਡੀਐਸਪੀ ਰਿਟਾਇਰ ਹੋ ਗਿਆ ਉਹਨਾਂ ਨੇ ਡੀਐਸਪੀ ਰੱਖ ਲੇ ਇਹਦੇ 'ਚ ਇਹ ਕਹਿਣਾ ਕਿ 61000 ਨੌਕਰੀਆਂ ਸੀ ਬਸ ਸਾਰੇ ਪੰਜਾਬ ਦੇ ਉੱਤੇ ਪਹਿਲੀ ਵਾਰੀ 70 ਸਾਲ ਦੀ ਦਿੱਤੀ ਇਹ ਟੋਟਲ ਫਰਾਡ ਸਟੇਟਮੈਂਟ ਹੈ ਔਰ ਮੈਂ ਮੰਗ ਕੀਤੀ ਸੀ ਭਗਵੰਤ ਪਾਨ ਤੋਂ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਔਰ ਉਸ ਵਾਈਟ ਪੇਪਰ ਵਿੱਚ ਕੈਂਡੀਡੇਟ ਦਾ ਨਾਮ ਉਸ ਦਾ ਐਡਰੈਸ ਤੇ ਉਹ ਕਿਹੜੀ ਪੋਜੀਸ਼ਨ ਦੀ ਤੁਸੀਂ ਸਿਲੈਕਟ ਕੀਤਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਗੇ ਅੱਜ ਤੱਕ ਇਹਨਾਂ ਨੇ ਵਾਈਟ ਪੇਪਰ ਨਹੀਂ ਜਾਰੀ ਕੀਤਾ ਕਿਉਂਕਿ ਅਗਰ ਕੁਝ ਨੌਕਰੀਆਂ ਦਿੱਤੀਆਂ ਵੀ ਗਿਆ ਜਿਹੜੇ ਕਿ 61000 ਇਸ ਕੰਪਲੀਟਲੀ ਫਜਡ ਫਿਗਰ ਇਟਸ ਅ ਕੰਪਲੀਟਲੀ ਫਾਲਸ ਸਟੇਟਮੈਂਟ ਅਗਰ ਤੁਸੀਂ ਕੁਝ ਹਜ਼ਾਰ ਦਿੱਤੀਆਂ ਵੀ ਆ ਕੁਝ ਸੈਂਕੜੇ ਦਿੱਤੀਆਂ ਤੇ ਫਿਰ ਉਹ ਸਾਰੀਆਂ ਗਈਆਂ ਨੇ ਹਰਿਆਣੇ ਨੂੰ ਰਾਜਸਥਾਨ ਨੂੰ ਦਿੱਲੀ ਵਾਲਿਆਂ ਨੂੰ ਕਿਉਂਕਿ ਤੁਹਾਡੇ ਕੋਲ ਪੰਜਾਬੀ ਡੋਮੋਸਾਈਲ ਦੀ ਸ਼ਰਤ ਲਾਉਣ ਦੀ ਤੁਹਾਡੇ ਕੋਲ ਇਨੀ ਹਿੰਮਤ ਨਹੀਂਗੀ ਤੁਹਾਡੇ ਕੋਲ ਹਿਮਾਚਲ ਪ੍ਰਦੇਸ਼ ਔਰ ਉਤਰਾਖੰਡ ਤੇ ਗੁਜਰਾਤ ਤੇ ਰਾਜਸਥਾਨ ਵਾਂਗੂ ਉਹ ਲਾਅ ਨਹੀਂਗਾ ਕਿ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਬਾਹਰੋਂ ਆਣ ਕੇ ਨਾ ਨੌਕਰੀ ਲੈ ਸਕਦਾ ਸਰਕਾਰੀ ਨਾ ਨਾ ਜ਼ਮੀਨ ਖਰੀਦ ਸਕਦਾ ਨਾ ਇੱਥੋਂ ਦਾ ਵੋਟਰ ਬਣ ਸਕਦਾ ਜਿਹੜਾ ਬਿੱਲ ਮੈਂ 2023 ਦਾ ਸਪੀਕਰ ਕੁਲਤਾਰ ਸੰਮਵਾਂ ਦੇ ਮੇਜ ਤੇ 2023 ਜਨਵਰੀ ਦਾ ਰੱਖਿਆ ਹੋਇਆ ਔਰ ਉਸ ਬਿੱਲ ਨੂੰ ਅੱਜ ਤੱਕ ਇੰਟਰੋਡਿਊਸ ਨਹੀਂ ਕੀਤਾ ਇਹਦਾ ਮਤਲਬ ਤੁਸੀਂ ਬੇਈਮਾਨ ਹੋ ਪੰਜਾਬ ਦੇ ਪ੍ਰਤੀ ਔਰ ਇੱਥੇ ਬਸ ਨਹੀਂ ਤੁਸੀਂ ਜਿੰਨੀਆਂ ਇੰਪੋਰਟੈਂਟ ਪੋਜੀਸ਼ਨਸ ਇਸ ਸਰਕਾਰ ਦੇ ਵਿੱਚ ਦਿੱਤੀਆਂ ਉਹ ਸਾਰੀਆਂ ਗੈਰ ਪੰਜਾਬੀਆਂ ਨੂੰ ਪਹਿਲੀ ਗੱਲ ਤਾਂ ਸਰਕਾਰ ਹੀ ਗੈਰ ਪੰਜਾਬੀ ਚਲਾ ਰਹੀ ਹੈ ਭਗਵੰਤ ਮਾਨ ਤਾਂ ਸਿਰਫ ਤੁਹਾਡੇ ਕੋਲ ਇੱਕ ਟੋਕਨ ਫੇਸ ਹੈ ਇੱਕ ਫਰੰਟਮੈਨ ਸਾਡਾ ਸਾਡਾ ਟੋਟਲ ਕੰਟਰੋਲ ਕੇਜਰੀਵਾਲ ਦੀ ਟੀਮ ਚੀਫ ਮਿਨਿਸਟਰ ਦੇ ਦਫ਼ਤਰ ਵਿੱਚ ਬੈਠੀ ਆ ਚਾਹੇ ਉਹ ਵਿੱਪ ਬੈਠਾ ਤੇ ਚਾਹੇ ਕੋਈ ਹੋਰ ਬੈਠਾ ਸਾਰੇ ਡਿਪਾਰਟਮੈਂਟਸ ਤੇ ਕੋਈ ਸਿਸੋਡਿਆ ਦੇਖ ਰਿਹਾ ਕੋ ਸਤਿੰਦਰ ਜੈਨ ਦੇਖ ਰਿਹਾ ਸਾਰੇ ਤੁਸੀਂ ਕੰਟਰੋਲਡ ਸਟੇਟ ਦਾ ਤੁਹਾਡੇ ਹੱਥਾਂ ਵਿੱਚ ਆ ਸਾਡਾ ਚੀਫ ਸੈਕਟਰੀ ਗੈਰ ਪੰਜਾਬੀ ਆ ਉਹਨੂੰ ਦੇਖਿਆ ਤੁਸੀਂ ਦਿੱਲੀੋਂ ਨਿਕਲ ਕੇ ਮੀਟਿੰਗ ਤੋਂ ਬਾਅਦ ਇੱਕ ਚੀਫ ਸੈਕਟਰੀ ਵੀ ਪੰਜਾਬੀ ਦੀ ਕੋਈ ਚੰਦ ਲਫ਼ਜ਼ ਵੀ ਠੀਕ ਨਹੀਂ ਸੀ ਬੋਲ ਸਕਦਾ ਚਲੋ ਭਗਵੰਤ ਮਾਨ ਦੀ ਤਰਦਾਰੂ ਕੀਤੀ ਹੋਈ ਸੀ ਇਸ ਤਰ੍ਹਾਂ ਨਾਲ ਸਾਡਾ ਹੋਮ ਸੈਕਟਰੀ ਪੰਜਾਬੀ ਗੈਰ ਪੰਜਾਬੀ ਆ ਸਾਡਾ ਜਿਹੜਾ ਡੀਜੀਪੀ ਪੰਜਾਬ ਦਾ ਹੈ ਉਹ ਗੈਰ ਪੰਜਾਬੀ ਆ ਕੀ ਤੁਹਾਨੂੰ ਪੰਜਾਬ ਦੇ ਚੰਗੇ ਅਫਸਰ ਜਿਹੜੇ ਚੰਗੇ ਸੀਗੇ ਤੁਸੀਂ ਉਹਨਾਂ ਨੂੰ ਖੁੱਡੇ ਲਾਈਨ ਲਾ ਦਿੰਦੇ ਸਸਪੈਂਡ ਕਰ ਦਿੰਦੇ ਨੇ ਹੋਮ ਸੈਕਟਰੀ ਸਾਡਾ ਗੁਰਕੀਨਤ ਪਾਲ ਸਿੰਘ ਸ਼ਾਇਦ ਉਹਨੇ ਕਿਸੇ ਇਹਨਾਂ ਦੀ ਕੋਈ ਇਨਸਟਰਕਸ਼ਨ ਨਹੀਂ ਮੰਨੀ ਹੋਊਗੀ ਕਿ ਕੋਈ ਬਹੁਤ ਵੱਡੇ ਪੱਧਰ ਦੇ ਉੱਤੇ ਆਰਮਜ਼ ਲਾਇਸੈਂਸ ਦੇ ਰਹੇ ਸੀ ਆਪਣੇ ਵਰਕਰਾਂ ਨੂੰ ਉਹਨੇ ਸ਼ਾਇਦ ਵਿਰੋਧ ਕੀਤਾ ਤੇ ਉਹਨੂੰ ਉਦੋਂ ਹੀ ਸਸਪੈਂਡ ਕਰਕੇ ਜਾਂ ਉਹਨੂੰ ਟਰਾਂਸਫਰ ਕਰਕੇ ਉਹਨੂੰ ਖੁੱਡੇ ਲਾਂ ਦਿੱਤਾ ਉਹ ਵਿਦਆਊਟ ਪੋਸਟਿੰਗ ਬੈਠਾ ਗੁਰਕੀਰਿਤਪਾਲ ਸਿੰਘ ਇੱਕ ਹੋਣ ਹਾਰ ਪੰਜਾਬ ਦਾ ਇੱਕ ਆਈਐਸ ਆਫਸਰ ਅੱਛਾ ਇਹ ਤਾਂ ਹੋ ਗਈ ਸਰਕਾਰ ਦੀ ਗੱਲ ਜਿੰਨੇ ਤੁਸੀਂ ਚੇਅਰਮੈਨ ਲਾਇਆ ਦੀਪਕ ਚੋਹਾਨ ਪਤਾ ਨਹੀਂ ਕਿਦੋਂ ਯੂਪੀ ਚੋਹਾਨ ਕੇ ਕੱਢ ਲੈਣਾ ਤੇਰੇ ਇਰਾਦਾ ਚੇਅਰਮੈਨ ਤੁਹਾਡਾ ਗੈਰ ਪੰਜਾਬੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪਹਿਲਾਂ ਤੁਸੀਂ ਬੀਬੀ ਲੱਭ ਕੇ ਲੈਂਦੇ ਸੀ ਦਿੱਲੀੋਂ ਕਮਿਸ਼ਨ ਭੇਜਦੀ ਉਹ ਗੈਰ ਪੰਜਾਬੀ ਜਿੰਨੇ ਪੰਜਾਬ ਦੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਾਂ ਦੇ ਨਾਏ ਉਹ ਤੁਸੀਂ ਕੇਜਰੀਵਾਲ ਦੇ ਸफारਿਸ਼ ਤੇ ਗੈਰ ਪੰਜਾਬੀ ਦਾਦ ਤੇ ਜਿੰਨੀਆਂ ਸੀਟਾਂ ਤੁਹਾਡੀਆਂ ਰਾਜ ਸਭਾ ਦੀਆਂ ਆਈਆਂ ਉਹਨਾਂ ਚੋਂ ਤੁਸੀਂ ਬਹੁਤ ਸਾਰੇ ਗੈਰ ਪੰਜਾਬੀ ਲਾਏ ਪਾਠਕ ਵਰਗੇ ਔਰ ਤੁਸੀਂ ਪੈਸੇ ਲੈ ਕੇ ਉਹ ਸੀਟਾਂ ਵੇਚੀਆਂ ਤਾਕਤਵਰ ਅਮੀਰ ਆਦਮੀ ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਕਿ ਅਸ਼ੋਕ ਲਵਲੀ ਅਸ਼ੋਕ ਮਿੱਤਰ ਲਵਲੀ ਯੂਨੀਵਰਸਿਟੀ ਜਲੰਧਰ ਦਾ ਜਿਹੜਾ ਰਾਜ ਸਭਾ ਦਾ ਮੈਂਬਰ ਬਣਾਇਆ ਉਹ ਆਮ ਆਦਮੀ ਹੈ ਜੀ ਕੋਈ ਇਸ ਤਰ੍ਹਾਂ ਨਾਲ ਤੁਸੀਂ ਸੀਟਾਂ ਪੇਚੀਆਂ ਵੀ ਨਹੀਂ ਔਰ ਸਾਡੇ ਪੰਜਾਬ ਦਾ ਤੁਸੀਂ ਸਾਰੀ ਕਮਾਂਡ ਕੰਪਲੀਟ ਗੈਰ ਪੰਜਾਬੀਆਂ ਦੇ ਹੱਥ ਵਿੱਚ ਆਜ ਪੰਜਾਬ ਦੇ ਵਿੱਚ ਸਾਡੇ ਪੈਸੇ ਲੁਟਾ ਰਹੇ ਹੋ ਤੁਸੀਂ ਜਹਾਜ਼ਾਂ ਤੇ ਚੜ ਰਹੇ ਹੋ ਹੈਲੀਕਾਪਟਰ ਉਡਾ ਰਹੇ ਹੋ ਔਰ ਜਿਹੜਾ ਕੋ ਹਿੰਮਤ ਕਰਦਾ ਤੁਹਾਨੂੰ ਕੁਐਸਚਨ ਕਰ ਦੇ ਪਰਚਾ ਦਰਜ ਕਰਦੇ ਹੋ ਉਹਦੇ ਤੇ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਚ ਛੁੱਟਣ ਦਾ ਉਪਰਾਲਾ ਕਰਦੇ ਇਹ ਤਾਂ ਕੋਈ ਬਦਲਾਅ ਦੀ ਰਾਜਨੀਤੀ ਨਹੀਂ ਸੀ ਇਹ ਤਾਂ ਟੋਟਲ ਫਰਾਡ ਦੀ ਰਾਜਨੀਤੀ ਸੀਗੀ ਉਹ ਠੀਕ ਹੈ ਗੱਲ ਕਿ ਲੋਕੀ ਹੁਣ ਵਿਚਾਰੇ ਪਿਸਰੇ ਨੇ ਉਹ ਕੁਝ ਕਰ ਨਹੀਂ ਸਕਦੇ ਲੇਕਿਨ ਅੱਜ ਦਾ ਜਿਹੜਾ ਮੇਰਾ ਮੁੱਦਾ ਸਿਕਾ ਕਿ ਘੱਟੋ ਘੱਟ ਸਾਡੇ ਜਿਹੜੇ ਨੌਜਵਾਨ ਭਰਤੀ ਕਰਨੇ ਨੇ ਚਾਹੇ ਉਹ ਛੋਟੀ ਤੋਂ ਛੋਟੀ ਪੋਜੀਸ਼ਨ ਤੇ ਮੈਰਿਟ ਵਾਲਿਆਂ ਨੂੰ ਤਰਜੀਹ ਦਿਓ ਜੀ ਪੜੇ ਲਿਖੇ ਨੌਜਵਾਨਾਂ ਨੂੰ ਲੜਕੀਆਂ ਉਹ ਵਿਚਾਰੇ ਹਤਾਸ਼ ਨੇ ਉਹ ਵਿਦੇਸ਼ਾਂ ਚ ਜਾ ਰਹੇ ਨੇ ਜ਼ਮੀਨਾਂ ਵੇਚ ਕੇ ਜਾ ਰਹੇ ਨੇ ਉਹਨਾਂ ਨਾਲ ਤਾਂ ਘੱਟੋ ਘੱਟ ਬਿਤਕਰਾ ਮਤ ਕਰੋ ਔਰ ਜਿਹੜਾ ਇਹ ਜਿਹੜਾ ਗਰੁੱਪ B ਦੇ ਸਾਰੇ ਇਮਤਿਹਾਨ ਉਹ ਵੀ ਅਸੀਂ ਮੰਗ ਕਰ ਰਹੇ ਕਿ ਉਹ ਰਿਵਰਟ ਬੈਕ ਹੋਣੇ ਚਾਹੀਦੇ ਆ ਤੂ ਪਬਲਿਕਸ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਤੱਕ ਕੁਝ ਨਾ ਕੁਝ ਉੱਥੇ ਫੇਅਰਨੈਸ ਹੋ ਸਕੇ ਔਰ ਇਹ ਸਾਰੀਆਂ ਗੱਲਾਂ ਦਾ ਮੈਂ ਇੱਕ ਚਿੱਠੀ ਲੇ ਕੇ ਗਵਰਨਰ ਪੰਜਾਬ ਨੂੰ ਵੀ ਭੇਜੂਗਾ ਉਮੀਦ ਕਰਦਾ ਕਿ ਇਹ ਜਿਹੜਾ ਇਸ਼ੂ ਆ ਇਹ ਸ਼ਾਇਦ ਲੱਖਾਂ ਪੜ੍ਹੇ ਲਿਖੇ ਬੇਰੁਜ਼ਗਾਰ ਡਿਸਰਵਿੰਗ ਨੌਜਵਾਨ ਜਿਨ੍ਹਾਂ ਨੇ ਸ਼ਾਇਦ ਗੁਰਬਤ ਝੋਟ ਕੇ ਆਪਣੇ ਘਰਾਂ ਚ ਆਪਣੇ ਪੇਰੈਂਟਸ ਦੀ ਵਿੱਤੀ ਹਾਲਾਤ ਚੋਂ ਬਾਹਰ ਜਾ ਕੇ ਆਪਣੀ ਪੜ੍ਹਾਈ ਕੀਤੀ ਹੋਵੇ ਇਹ ਉਹਨਾਂ ਨਾਲ ਤੁਸੀਂ ਬੇਇਨਸਾਫੀ ਕਰ ਰਹੇ ਹੋ ਉਮੀਦ ਕਰਦਾ ਕਿ ਇਹ ਸ਼ੂ ਤੁਹਾਨੂੰ ਅਗਰ ਠੀਕ ਲੱਗਿਆ ਤੇ ਨੂੰ ਮੈਕਸਮਮ ਸ਼ੇਅਰ ਕਰਨਾ ਮੇਰੇ ਮੇਰੇ ਨਾਲ ਜੁੜ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ